ਇਹਨਾਂ ਨੇ ਮੈਨੂੰ ਪੈਂਦੇ ਸੱਟੇ ਕਿਹਾ ਵੀ ਪਾਰਟੀ ਪ੍ਰਧਾਨ ਦਾ ਹੁਕਮ ਹੈ ਵੀ ਤੁਸੀਂ ਆਪਣੇ ਕਾਗਜ਼ ਵਾਪਸ ਲਓ। ਮੇਰੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਮੈਂ ਕਿਹਾ ਕਿਉਂ ਲਈਏ ਜੀ, ਕਿਸ ਵਜ੍ਹਾ ਤੋਂ ਲਈਏ? ਕਹਿੰਦੇ ਸਾਡਾ ਅੰਦਰ ਖਾਤੀ ਸਮਝੌਤਾ ਸੀ, BJP ਨੂੰ ਦੇਣਾ ਵੇ ਤੇ ਆਪਾਂ ਕਾਗਜ਼ ਵਾਪਸ ਲੈਣੇ ਨੇ। ਮੈਂ ਕਿਹਾ ਮੈਂ ਤਾਂ ਨਹੀਂ ਲੈਂਦਾ ਜੀ। ਬਿਲਕੁਲ ਜੀ, ਇਹ ਤਾਂ ਮੈਂ ਕਹਿੰਦਾ ਜ਼ਿਲ੍ਹੇ ਦੇ ਭਾਵੇਂ ਤੁਸੀਂ ਇਕੱਲੇ ਇਕੱਲੇ ਬੱਚੇ ਤੋਂ ਪੁੱਛ ਲਓ, ਕੁਲਵੰਤ ਸਿੰਘ ਮੰਨਣ ਭਾਵੇਂ ਪੰਥਕ ਵੇਸ਼ਭੂਸ਼ਾ ਦੀ ਪੰਥਕ ਏ, ਪਰ ਉਹ ਖਾਕੀ ਕੱਛੇ ਵਾਲਾ ਅੰਦਰੋਂ। ਇਹ ਇਕੱਲੇ ਇਕੱਲੇ ਲੀਡਰ ਨੂੰ ਪੁੱਛ ਲਓ, ਇਹਨੇ ਹਮੇਸ਼ਾ ਪਾਰਟੀ ਦੀ ਪਿੱਠ ਵਿੱਚ ਛੁਰਾ ਮਾਰਿਆ। ਇਹਨੇ ਕਦੀ ਪਾਰਟੀ ਦਾ ਵਫਾਦਾਰ ਨਹੀਂ ਰਿਹਾ। ਇਹ SGPC member ਬਣਿਆ, ਬਾਦਲ ਸਾਹਿਬ ਦੀ ਲਹਿਰ 'ਚ ਬਣਿਆ। ਇਹਨੂੰ ਅੱਜ ਲੜਾ ਲਓ, ਇਹ ਪੰਚ ਨਹੀਂ ਬਣ ਸਕਦਾ।
Tehlka Punjabi TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਜਿਵੇਂ ਕਿ ਉਪ ਚੁਣਾਵ ਅਨਾਉਂਸ ਹੋ ਚੁੱਕੇ ਨੇ, ਬਾਈ ਇਲੈਕਸ਼ਨ ਜਿਹੜੇ ਹੋ ਰਹੇ ਨੇ jalandhar ਦੇ ਵਿੱਚ, jalandhar west ਦੇ ਵਿੱਚ, ਤੁਹਾਨੂੰ ਦੱਸ ਦਈਏ ਕਿ 10 ਤਰੀਕ ਨੂੰ, 10 ਜੁਲਾਈ ਨੂੰ ਜਿਹੜੇ ਇੱਥੇ ਇਲੈਕਸ਼ਨ ਹੋ ਰਹੇ ਨੇ। ਉੱਥੇ ਹੀ ਹਰ ਪਾਰਟੀਆਂ ਵੱਲੋਂ ਆਪਣੇ ਨਾਮਕਰਨ ਪੱਤਰ ਭਰ ਦਿੱਤੇ ਗਏ ਨੇ। ਉੱਥੇ ਹੀ shiromani akali dal ਵੱਲੋਂ ਬੀਬੀ ਸੁਰਜੀਤ ਕੌਰ ਨੂੰ ਆਪਣਾ ਜਿਹੜਾ ਕੈਂਡੀਡੇਟ ਅਨਾਉਂਸ ਕੀਤਾ ਸੀਗਾ ਤੇ ਉੱਥੇ ਹੀ ਹੁਣ ਪਾਰਟੀ ਦੇ ਵਿੱਚ ਜਿਹੜੇ ਆ ਦੋ ਜਿਹੜੇ ਧਾਰ ਹੋ ਚੁੱਕੇ ਨੇ। ਤੁਸੀਂ ਸਭ ਜਾਣਦੇ ਹੋ ਕਿ ਕੁਝ ਹੀ ਦਿਨ ਪਹਿਲਾਂ ਵੀ ਦੋ ਧਾਰ ਹੋਏ ਸੀ ਨੇ, ਕੁਝ ਸੁਖਬੀਰ ਸਿੰਘ ਬਾਦਲ ਦੇ ਹੱਕ ਵਿੱਚ ਬੋਲ ਰਹੇ ਸੀ ਤੇ ਕੁਝ ਚੰਦੂ ਮਾਜਰਾ ਜੀ ਦੇ ਹੱਕ ਦੇ ਵਿੱਚ ਜਿਹੜੇ ਆ ਬੋਲਦੇ ਹੋਏ ਨਜ਼ਰ ਆਏ ਸਨ। ਤੇ ਸਾਡੇ ਨਾਲ ਇਸ ਟਾਈਮ jalandhar ਤੋਂ ਜੋ ਉਮੀਦਵਾਰ ਨੇ ਉਹ ਉਤਾਰੇ ਗਏ ਨੇ ਸੀਗੇ jalandhar west ਤੋਂ ਬੀਬੀ ਸੁਰਜੀਤ ਕੌਰ, ਉਹਨਾਂ ਦੇ ਜਿਹੜੇ ਬੇਟੇ ਦੀਪ ਸਿੰਘ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਰ, ਪਹਿਲੇ ਤਾਂ ਤੁਹਾਡਾ Tehlka Punjabi ਵਿੱਚ ਬਹੁਤ ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਗੱਲ ਕਰੀਏ ਕਿ ਅੱਜ ਕੀ ਇੱਦਾਂ ਦਾ ਬਣ ਗਿਆ ਕਿ ਇੱਕਦਮ ਆ ਕੇ ਪ੍ਰੈਸ ਕਾਨਫਰੰਸ ਕਰਨੀ ਪੈ ਗਈ, ਪਾਰਟੀ ਦੇ ਖਿਲਾਫ ਪ੍ਰੈਸ ਕਾਨਫਰੰਸ ਕਰਨੀ ਪੈ ਗਈ, ਇੱਦਾਂ ਦਾ ਕੀ ਹੋ ਗਿਆ?
ਸਰ, ਸਹੀ ਮਾਇਨੇ 'ਚ ਕਹਾਂ, ਅਸੀਂ ਤਾਂ ਹਜੇ ਤੱਕ ਸ਼ੌਕਡ ਆ ਇਸ ਨਿਊਜ਼ ਨੂੰ ਸੁਣ ਕੇ, ਕਿਉਂਕਿ ਦੇਖੋ, ਜੇ ਕਿਸੇ ਪਰਿਵਾਰ ਨੇ 40 45 ਸਾਲ ਪਾਰਟੀ ਨੂੰ ਦਿੱਤੇ ਹੋਣ ਜੇਲ੍ਹਾਂ ਕੱਟੀਆਂ ਹੋਣ, ਝੂਠੇ ਪਰਚਿਆਂ 'ਚ ਅੰਦਰ ਰਹੇ ਹੋਣ, 4-4 5-5 ਸਾਲ ਜੇਲ੍ਹਾਂ ਕੱਟੀਆਂ ਹੋਣ, ਪਰਿਵਾਰ ਨਾ ਦੇਖਿਆ ਹੋਵੇ, ਘਰ ਬਾਰ ਨਾ ਦੇਖਿਆ ਹੋਵੇ, ਪਾਰਟੀ ਪਿੱਛੇ ਆਪਣੀਆਂ ਸਾਰੀਆਂ ਪ੍ਰਾਪਰਟੀਆਂ ਵੇਚ ਕੇ ਪਾਰਟੀ ਦੇ ਨਾਂ ਕਰਤੀਆਂ ਹੋਣ। ਠੀਕ ਹੈ ਜੀ। ਉਸ ਪਰਿਵਾਰ ਨੂੰ ਜੇ ਅਸੀਂ, ਚਲੋ ਇੱਕ ਬਹਾਨਾ ਬਣਿਆ ਵੀ ਚਲੋ ਇੱਕ ਜਿਮਨੀ ਚੋਣ ਆਈ, ਸ਼ੀਤਲ ਅੰਗੁਰਾਲ ਨੇ ਆਪਣਾ ਅਸਤੀਫਾ ਦਿੱਤਾ, ਉਸ ਕਾਰਨ ਇਹ ਜਿਮਨੀ ਚੋਣ ਆਈ। ਪਾਰਟੀ ਨੇ ਸਾਡੇ ਤੱਕ ਪਹੁੰਚ ਕੀਤੀ ਵੀ ਤੁਹਾਡੇ ਤੋਂ ਯੋਗ ਉਮੀਦਵਾਰ ਸਾਡੇ ਕੋਲ ਹੈ ਨਹੀਂ, ਕਿਉਂਕਿ ਸਾਨੂੰ ਯੋਗ ਉਮੀਦਵਾਰ ਚਾਹੀਦਾ, ਸਿੱਖ ਚਿਹਰਾ ਚਾਹੀਦਾ, ਇਸ ਕਰਕੇ ਤੁਸੀਂ ਆਪਣੇ ਨਾਮਜ਼ਦਗੀ ਭਰੋ। ਮੈਂ ਸੀ, ਮੇਰੇ ਮਾਤਾ ਜੀ ਸੀ, ਅਸੀਂ ਕਿਹਾ ਸਾਡੇ ਕੋਲ ਪੈਸੇ ਹੈ ਨਹੀਂ ਲੜਨ ਲਈ, ਕਿਉਂਕਿ ਅਸੀਂ ਪਹਿਲਾਂ ਹੀ ਕਿਰਾਏ ਤੇ ਰਹਿ ਰਹੇ ਹਾਂ, ਕਿਉਂਕਿ ਅਸੀਂ ਪਾਰਟੀ ਪਿੱਛੇ ਬਹੁਤ ਨੁਕਸਾਨ ਪਿੱਛੇ ਝੱਲਿਆ ਵੇ। ਪਰ ਪਾਰਟੀ ਨੇ ਇੰਨਾ ਕੰਪੈਲ ਕੀਤਾ ਵੀ ਕੋਈ ਨਹੀਂ, ਜੋ ਪਾਰਟੀ ਵੱਲੋਂ ਮਦਦ ਹੋਏਗੀ ਅਸੀਂ ਜ਼ਰੂਰ ਕਰਾਂਗੇ, ਤੁਸੀਂ ਇਸ ਵਾਸਤੇ ਆਪਣੇ ਨਾਮਜ਼ਦਗੀ ਭਰੋ। ਅਸੀਂ ਕਿਹਾ ਜੀ ਠੀਕ ਹੈ ਜੀ, ਜੇ ਤੁਹਾਨੂੰ ਕੋਈ ਉਮੀਦਵਾਰ ਨਹੀਂ ਮਿਲ ਰਿਹਾ, ਸਾਡਾ ਫਰਜ਼ ਹੈ, ਪਾਰਟੀ ਪ੍ਰਤੀ ਫਰਜ਼ ਹੈ ਵੀ ਅਸੀਂ ਜ਼ਰੂਰ ਆਪਣਾ ਫਰਜ਼ ਅਦਾ ਕਰਾਂਗੇ ਤੇ ਆਪਣਾ ਤੁਹਾਨੂੰ ਐਪਲੀਕੇਸ਼ਨ ਦੇਵਾਂਗੇ। ਇਹਨਾਂ ਨੇ ਪਾਰਟੀ ਪ੍ਰਧਾਨ ਜੀ ਨਾਲ ਗੱਲ ਕੀਤੀ ਵੀ ਇੱਦਾਂ ਇੱਦਾਂ ਬੀਬੀ ਜੀ ਤਿੰਨ ਵਾਰੀ ਕੌਂਸਲਰ ਰਹੇ ਨੇ ਤੇ ਵੀ ਜਥੇਦਾਰ ਪ੍ਰੀਤਮ ਸਿੰਘ ਦੇ ਵਾਈਫ ਨੇ ਤੇ ਇਹਨਾਂ ਨੂੰ ਆਪਾਂ ਲੜਾਉਣਾ ਹੈ। ਪਾਰਟੀ ਪ੍ਰਧਾਨ ਨੇ ਕਿਹਾ ਠੀਕ ਹੈ ਜੀ, ਤੁਹਾਡਾ ਚਾਰ ਮੈਂਬਰੀ ਪੈਨਲ ਕਮੇਟੀ ਹੈ ਤੇ ਤੁਸੀਂ ਇਹਨਾਂ ਦਾ ਨਾਂ ਅਨਾਉਂਸ ਕਰ ਦਿਓ।
ਤੇ ਹਾਂਜੀ,
ਚਾਰ ਮੈਂ ਜਿਹੜੀ ਕਮੇਟੀ ਹੈ ਉਹਦੇ ਚ ਕੌਣ ਕੌਣ ਸੀ?
ਬੀਬੀ ਜਗੀਰ ਕੌਰ ਜੀ, ਗੁਰਪ੍ਰਤਾਪ ਸਿੰਘ ਵਡਾਲਾ ਜੀ, ਮਹਿੰਦਰ ਸਿੰਘ ਕੇਪੀ ਜੀ ਤੇ ਡਾਕਟਰ ਸੁਖਵਿੰਦਰ ਸੁੱਖੀ ਜੀ।
ਜੀ। ਜੀ, ਤੁਹਾਨੂੰ ਕਿਉਂ ਮਨਾ ਕੀਤਾ ਗਿਆ, ਕਿਉਂ ਲੜਨ ਤੋਂ ਚੁਣਾਵ ਮਨਾ ਕੀਤਾ ਗਿਆ, ਕੀ ਕਾਰਨ ਰਹੇ ਕਿ ਬੀਬੀ ਜਗੀਰ ਕੌਰ ਤੇ ਵਡਾਲਾ ਸਾਹਿਬ ਕਰਕੇ?
ਦੇਖੋ, ਪਾਰਟੀ ਨੇ ਸਾਡੇ, ਅਸੀਂ ਬੀਬੀ ਜਗੀਰ ਕੌਰ ਜੀ ਨੂੰ ਨਹੀਂ ਬੁਲਾਇਆ, ਅਸੀਂ ਗੁਰਪ੍ਰਤਾਪ ਵਡਾਲੇ ਨੂੰ ਨਹੀਂ ਬੁਲਾਇਆ, ਇਹ ਪਾਰਟੀ ਨੇ ਭੇਜੇ ਸੀ। ਪਾਰਟੀ ਦੇ ਵੱਲੋਂ ਇਹ ਸਾਡੇ ਕੋਲ ਆਏ ਸੀ, ਨਾ ਕਿ ਅਸੀਂ ਪਹੁੰਚ ਕੀਤੀ, ਨਾ ਕਿ ਬੀਬੀ ਜੀ ਨੇ ਖੁਦ ਸਾਨੂੰ ਪਹੁੰਚ ਕੀਤੀ, ਕਿਉਂਕਿ ਅਸੀਂ ਹਮੇਸ਼ਾ ਪਾਰਟੀ ਪ੍ਰਤੀ ਵਫਾਦਾਰ ਹਾਂ। ਪਾਰਟੀ ਨੇ ਜੋ ਹੁਕਮ ਲਾਣਾ ਹੈ, ਪਾਰਟੀ ਨੇ ਜਿਹਦੀ ਡਿਊਟੀ ਲਾਣੀ ਹੈ, ਅਸੀਂ ਤਾਂ ਉਹਦੇ ਨਾਲ ਚੱਲਣਾ। ਠੀਕ ਹੈ, ਪਾਰਟੀ ਪ੍ਰੋਟੋਕਾਲ ਤਾਂ ਇਹੀ ਹੈ ਨਾ। ਜੇ ਅੱਜ ਕਿਸੇ ਕਾਰਨ ਤੁਹਾਡਾ ਪਾਰਟੀ ਨਾਲ, ਜੇ ਕਿਸੇ ਨੇ ਤੁਹਾਡਾ ਵਿਰੋਧ ਕੀਤਾ ਹੈ, ਬਾਦਲ ਸਾਹਿਬ ਦਾ ਵਿਰੋਧ ਕੀਤਾ ਹੈ ਜਾਂ ਤੁਸੀਂ ਕਿਸੇ ਦਾ ਵਿਰੋਧ ਕੀਤਾ ਵੇ, ਇਹ 'ਚ ਉਮੀਦਵਾਰ ਦਾ ਕੀ ਕਸੂਰ ਹੈ?
ਬਿਲਕੁਲ।
ਐਜ਼ ਏ ਪਾਰਟੀ ਰੂਲ ਕਹਿੰਦਾ ਹੈ ਵੀ ਜੇ ਤੁਹਾਡਾ ਕੋਈ ਪਾਰਟੀ ਦਾ ਬੰਦਾ ਤੁਹਾਡਾ ਵਿਰੋਧ ਕਰ ਰਿਹਾ, ਤੁਸੀਂ ਉਹਨੂੰ ਬਦਲੋ, ਨਾ ਕਿ ਉਮੀਦਵਾਰ ਨੂੰ ਬਦਲੋ।
ਬਿਲਕੁਲ। ਤੇ
ਇਹ ਕਿਹੜਾ ਰੂਲ ਹੈ ਵੀ ਤੁਸੀਂ ਉਮੀਦਵਾਰ ਤੇ ਕਰੋ ਵੀ ਤੁਹਾਡਾ ਇਹ ਦੂਜੇ ਬੰਦਿਆਂ ਨਾਲ ਰਲਿਆ ਹੋਇਆ ਜੀ?
ਜੀ, ਬਿਲਕੁਲ।
ਠੀਕ ਹੈ।
ਗੱਲ ਕਰੀਏ ਕਿ ਜਿਵੇਂ ਤੁਸੀਂ ਕਿਹਾ ਕਿ ਉਮੀਦਵਾਰ ਨੂੰ ਬਦਲਣ ਦੀ ਗੱਲ ਕੀਤੀ ਜਾ ਰਹੀ ਹੈ, ਤੁਹਾਨੂੰ ਕਿਹਾ ਗਿਆ, ਤੁਸੀਂ ਜਿਵੇਂ ਪ੍ਰੈਸ ਕਾਨਫਰੰਸ 'ਚ ਵੀ ਦੱਸਿਆ ਕਿ ਤੁਹਾਨੂੰ ਕਿਹਾ ਗਿਆ ਕਿ ਤੁਸੀਂ ਆਪਣਾ ਨਾਮ ਵਾਪਸ ਲੈ ਲਓ, ਤੁਹਾਡੇ ਮਾਤਾ ਜੀ ਨੂੰ ਕਿਹਾ ਗਿਆ ਆਪਣਾ ਨਾਮ ਵਾਪਸ ਲੈ ਲਓ, ਇਹ ਕਿਹਦੇ ਵੱਲੋਂ ਕਿਹਾ ਗਿਆ ਕਿ ਨਾਮ ਵਾਪਸ ਲੈਣ ਨੂੰ?
ਕੱਲ੍ਹ ਅਸੀਂ ਆਪਣਾ ਹਲਕੇ ਦੇ ਵਿੱਚ ਕੰਮ ਕਰ ਰਹੇ ਸੀ, ਮੀਟਿੰਗਾਂ ਕਰ ਰਹੇ ਸੀ, ਡੋਰ ਟੂ ਡੋਰ ਕਰਦੇ ਪਏ ਸੀ ਤੇ ਅਸੀਂ ਝੰਡੇ ਲੈ ਰਹੇ ਸੀ, ਝੰਡੇ ਚੱਕਣ ਗਏ ਸੀ ਅਸੀਂ ਕੇਪੀ ਸਾਹਿਬ ਦੀ ਕੋਠੀ ਤੋਂ। ਸਾਨੂੰ ਫੋਨ ਆਇਆ, jalandhar ਜ਼ਿਲ੍ਹੇ ਦੇ ਅਕਾਲੀ ਲੀਡਰ ਹੈਗੇ ਤੇ ਭੂਤੀ ਜੀ, ਸੋਨੂ ਭੂਤੀ ਜੀ, ਉਹਨਾਂ ਦਾ ਮੈਨੂੰ ਫੋਨ ਆਇਆ ਵੀ ਇਕਬਾਲ ਢੀਂਡਸਾ ਜੀ ਦੀ ਫੈਕਟਰੀ ਆ, ਉਹ ਜ਼ਿਲ੍ਹੇ ਦੀ ਸੀਨੀਅਰ ਲੀਡਰਸ਼ਿਪ ਬੈਠੀ, ਉਹਨਾਂ ਨੇ ਤੁਹਾਡੇ ਨਾਲ ਗੱਲ ਕਰਨੀ। ਮੈਂ ਕਿਹਾ ਆ ਗਿਆ ਜੀ। 1:30 ਵਜੇ ਦਾ ਟਾਈਮ ਸੀ, ਮੈਂ 1:30 ਵਜੇ ਪਹੁੰਚ ਗਿਆ। ਉੱਥੇ ਮੈਂ ਪਹੁੰਚਿਆ, ਮੈਂ ਕਿਹਾ ਹਾਂਜੀ ਪ੍ਰਧਾਨ ਜੀ ਹੁਕਮ ਕਰੋ। ਉੱਥੇ ਕੁਲਵੰਤ ਸਿੰਘ ਮੰਨਣ, ਪਰਮਜੀਤ ਸਿੰਘ ਰੇਰੂ, ਇਕਬਾਲ ਸਿੰਘ ਢੀਂਡਸਾ, ਆਪਣਾ ਕੀ ਕਹਿੰਦੇ ਨੇ ਚਰਨਜੀਤ ਸਿੰਘ ਲਾਲੀ ਤੇ ਇੰਦਰਜੀਤ ਸਿੰਘ ਸੋਨੂ ਭੁੱਤੀ ਸੀ। ਮੈਂ ਕਿਹਾ ਹੁਕਮ ਕਰੋ ਜੀ। ਇਹਨਾਂ ਨੇ ਮੈਨੂੰ ਪੈਂਦੇ ਸੱਟੇ ਕਿਹਾ ਵੀ ਪਾਰਟੀ ਪ੍ਰਧਾਨ ਦਾ ਹੁਕਮ ਹੈ ਵੀ ਤੁਸੀਂ ਆਪਣੇ ਕਾਗਜ਼ ਵਾਪਸ ਲਓ। ਮੇਰੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਮੈਂ ਕਿਹਾ ਕਿਉਂ ਲਈਏ ਜੀ, ਕਿਸ ਵਜ੍ਹਾ ਤੋਂ ਲਈਏ?
ਬਿਲਕੁਲ।
ਕਹਿੰਦੇ ਸਾਡਾ ਅੰਦਰ ਖਾਤੀ ਸਮਝੌਤਾ ਸੀ, BJP ਨੂੰ ਦੇਣਾ ਵੇ ਤੇ ਆਪਾਂ ਕਾਗਜ਼ ਵਾਪਸ ਲੈਣੇ ਨੇ। ਮੈਂ ਕਿਹਾ ਮੈਂ ਤਾਂ ਨਹੀਂ ਲੈਂਦਾ ਜੀ।
ਨਹੀਂ, ਪਾਰਟੀ ਨੇ ਕੋਈ ਅਨਾਉਂਸ ਕੀਤਾ ਕਿ ਅਸੀਂ BJP ਨੂੰ ਸਮਝੌਤਾ ਕਰਾਂਗੇ?
ਨਹੀਂ, ਇਹ ਕੁਲਵੰਤ ਸਿੰਘ ਮੰਨਣ ਦੇ ਬੋਲ ਸੀ।
ਅੱਛਾ, ਤੁਹਾਨੂੰ ਕੀ ਲੱਗਦਾ ਕੁਲਵੰਤ ਸਿੰਘ ਮੰਨਣ ਹੈ ਜਿਹੜੇ ਆ ਇਹ BJP ਨੂੰ ਅੰਦਰ ਖਾਤੇ ਸਪੋਰਟ ਕਰ ਰਹੇ ਆ?
ਬਿਲਕੁਲ ਜੀ, ਇਹ ਤਾਂ ਮੈਂ ਕਹਿੰਦਾ ਜ਼ਿਲ੍ਹੇ ਦੇ ਭਾਵੇਂ ਤੁਸੀਂ ਇਕੱਲੇ ਇਕੱਲੇ ਬੱਚੇ ਤੋਂ ਪੁੱਛ ਲਓ, ਕੁਲਵੰਤ ਸਿੰਘ ਮੰਨਣ ਭਾਵੇਂ ਪੰਥਕ ਵੇਸ਼ਭੂਸ਼ਾ ਦੀ ਪੰਥਕ ਏ, ਪਰ ਉਹ ਖਾਕੀ ਕੱਛੇ ਵਾਲਾ ਅੰਦਰੋਂ।
ਜੀ।
ਇਹ ਇਕੱਲੇ ਇਕੱਲੇ ਲੀਡਰ ਨੂੰ ਪੁੱਛ ਲਓ, ਇਹਨੇ ਹਮੇਸ਼ਾ ਪਾਰਟੀ ਦੀ ਪਿੱਠ ਵਿੱਚ ਛੁਰਾ ਮਾਰਿਆ। ਇਹਨੇ ਕਦੀ ਪਾਰਟੀ ਦਾ ਵਫਾਦਾਰ ਨਹੀਂ ਰਿਹਾ। ਇਹ SGPC member ਬਣਿਆ, ਬਾਦਲ ਸਾਹਿਬ ਦੀ ਲਹਿਰ 'ਚ ਬਣਿਆ। ਇਹਨੂੰ ਅੱਜ ਲੜਾ ਲਓ, ਇਹ ਪੰਚ ਨਹੀਂ ਬਣ ਸਕਦਾ। ਜਿਹਨੇ ਅੱਜ ਤੱਕ ਆਪਣਾ ਬੂਥ ਨਹੀਂ ਜਿੱਤਿਆ, 10 ਤੋਂ 20 ਵੋਟਾਂ ਲੈ ਕੇ ਜਾਂਦਾ, ਉਹ ਪਾਰਟੀ ਪ੍ਰਧਾਨ ਕਹਿਣ ਦੇ ਲਾਇਕ ਹੈਗਾ?
ਜੀ।
ਜ਼ਿਲ੍ਹੇ ਦਾ ਪ੍ਰਧਾਨ ਕਹਿਣ ਦੇ ਲਾਇਕ ਹੈਗਾ?
ਬਿਲਕੁਲ।
ਤੇ ਜਿਹੜਾ ਪਰਿਵਾਰ ਅੱਜ ਤੱਕ ਆਪਣਾ ਬੂਥ ਹਰਿਆ ਨਹੀਂ, ਆਪਣਾ ਹਮੇਸ਼ਾ ਵਾਰਡ ਜਿੱਤਦਾ ਰਿਹਾ, ਉਹਦੇ ਤੁਸੀਂ ਅੱਜ ਇਹ ਹਾਲ ਕਰਤਾ ਵੇ।
ਗੱਲ ਕਰੀਏ ਦੀਪ ਜੀ ਕਿ ਜਿਵੇਂ ਤੁਸੀਂ ਕਿਹਾ ਕਿ ਸਾਨੂੰ ਪਾਰਟੀ ਨੇ ਟਿਕਟ ਦਿੱਤੀ, ਪਾਰਟੀ ਵੱਲੋਂ ਟਿਕਟ ਆਉਂਦੀ ਹੈ ਕਿ ਪ੍ਰਧਾਨ ਦੇ ਸਾਈਨ ਹੁੰਦੇ ਆ, ਹਾਈ ਕਮਾਂਡ ਦੇ ਸਾਈਨ ਹੁੰਦੇ ਆ, ਜਿਹੜੀ ਤੁਹਾਨੂੰ ਲੈਟਰ ਆਈ ਉਹ ਤੇ ਕਿਹਦੇ ਸਾਈਨ ਸੀਗੇ?
ਹਾਂਜੀ। ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਸਾਹਿਬ ਦੇ।
ਜੀ, ਉਹਨਾਂ ਦੇ ਸਾਈਨ ਸੀਗੇ, ਉਹਨਾਂ ਨੇ ਟਿਕਟ ਅਨਾਉਂਸ ਕੀਤੀ। ਹੁਣ ਉਹਨਾਂ ਨੇ ਕਿਹਾ ਕਿ ਅਸੀਂ ਟਿਕਟ ਵਾਪਸ ਲੈਂਦੇ ਹਾਂ, ਤੁਹਾਨੂੰ ਕੋਈ ਪਾਰਟੀ ਦੇ ਹਾਈ ਕਮਾਂਡ ਦੇ ਉੱਤੋਂ ਆਇਆ ਕੋਈ ਆਰਡਰ?
ਨਹੀਂ ਸਰ, ਇਹ ਸਿਰਫ ਕੁਲਵੰਤ ਸਿੰਘ ਮੰਨਣ ਵੱਲੋਂ ਸਾਜ਼ਿਸ਼, ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਸਾਰਾ ਕੁਝ ਹੋਇਆ ਵੇ।
ਜੀ।
ਮੈਨੂੰ ਤਾਂ ਇੱਥੋਂ ਤੱਕ ਵੀ ਲੱਗਦਾ ਇਹਨੇ ਪਾਰਟੀ ਨੂੰ ਵੀ ਮਜਬੂਰ ਕੀਤਾ, ਇਹਨੇ ਸੁਖਬੀਰ ਸਿੰਘ ਬਾਦਲ ਨੂੰ ਵੀ ਮਜਬੂਰ ਕੀਤਾ, ਕਿਉਂਕਿ ਇਹਨੇ ਬਹਿੰਦੀ ਗੰਗਾ ਦੇ ਵਿੱਚ ਹੱਥ ਧੋਣ ਦੀ ਕੋਸ਼ਿਸ਼ ਕੀਤੀ ਵੀ ਜਿੱਥੇ ਸਾਰੇ ਨਾਰਾਜ਼ ਨੇ, ਮੈਂ ਨਾਰਾਜ਼ਗੀ ਦੇ ਵਿੱਚ ਆਪਣਾ ਲਾਹਾ ਲੈ ਲਾਂ, ਕਿਉਂਕਿ ਇਹ ਪਹਿਲੇ ਦਿਨ ਤੋਂ ਬੀਬੀ ਸੁਰਜੀਤ ਕੌਰ ਜੀ ਨੂੰ ਟਿਕਟ ਮਿਲਣ ਦੇ ਹੱਕ ਦੇ ਵਿੱਚ ਨਹੀਂ ਸੀ।
ਜੀ। ਜੀ। ਹੁਣ ਕਹਿੰਦੇ ਕੀ ਹੈ? ਹੁਣ ਬਿਲਕੁਲ।
ਇਹ ਹਮੇਸ਼ਾ ਵਿਰੋਧ ਚ ਰਿਹਾ, ਕਿਉਂਕਿ ਮੈਂ ਕਹਿੰਦੇ ਨੇ ਨਾ ਵੀ ਅਸੀਂ ਕਾਮਯਾਬ ਨਹੀਂ ਹੋਏ ਤਾਂ ਕਿਸੇ ਨੂੰ ਹੋਣ ਨਹੀਂ ਦੇਣਾ। ਇਹ ਤੋਂ ਕਿਸੇ ਦੀ ਕਾਮਯਾਬੀ ਦੇਖੀ ਨਹੀਂ ਜਾਂਦੀ ਇਸ ਬੰਦੇ ਤੋਂ।
ਤੁਸੀਂ ਕੋਸ਼ਿਸ਼ ਕੀਤੀ ਸੀਨੀਅਰ ਲੀਡਰਸ਼ਿਪ ਨਾਲ ਜਾਂ ਉੱਪਰ ਹਾਈ ਕਮਾਂਡ ਨਾਲ ਗੱਲਬਾਤ ਕਰਨ ਦੀ?
ਜੀ, ਮੈਂ ਬਾਦਲ ਸਾਹਿਬ ਦੇ ਪੀਏ ਸਾਹਿਬ ਨੂੰ ਫੋਨ ਕੀਤਾ ਵੇ, ਪਰ ਉਹਨਾਂ ਨੇ ਮੇਰਾ ਫੋਨ ਅਟੈਂਡ ਨਹੀਂ ਕੀਤਾ।
ਠੀਕ ਹੈ। ਹੋਰ
ਹੈਪੀ ਜੀ ਨੂੰ ਮੈਂ ਫੋਨ ਕੀਤਾ, ਪਰ ਉਹਨਾਂ ਨੇ ਮੇਰਾ ਫੋਨ ਅਟੈਂਡ ਨਹੀਂ ਕੀਤਾ।
ਇਸ ਤੋਂ ਇਲਾਵਾ ਕਿਸੇ ਹੋਰ ਨਾਲ ਗੱਲਬਾਤ ਕਰਨ ਦੀ, ਕਾਫੀ ਵੱਡੇ ਲੀਡਰ ਬੈਠੇ ਨੇ, ਚੀਮਾ ਸਾਹਿਬ ਬੈਠੇ ਨੇ, ਕਿਸੇ ਹੋਰ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ?
ਸਰ, ਕਿੱਦਾਂ ਕਰੀਏ ਜਦ ਪਾਰਟੀ ਨੇ ਸਾਡੇ ਖਿਲਾਫ ਆਪਣਾ ਇੱਕ ਫੈਸਲਾ ਹੀ ਸੁਣਾਤਾ?
ਜੀ।
ਇੱਕ ਇਕੱਲੇ ਬੰਦੇ ਦੇ, ਇਕੱਲਾ ਬੰਦਾ, ਉਹਨੇ ਪਾਰਟੀ ਦਾ ਸਾਰਾ ਬੇੜਾ ਗਰਕ ਕਰਤਾ ਕੁਲਵੰਤ ਸਿੰਘ ਮੰਨਣ ਨੇ।
ਹੂੰ।
ਕੀ ਮੈਂ ਪਾਰਟੀ ਪ੍ਰਧਾਨ ਨੂੰ ਵੀ ਪੁੱਛਣਾ ਚਾਹੁੰਦਾ, ਪਾਰਟੀ ਦੀ ਸੀਨੀਅਰ ਲੀਡਰਸ਼ਿਪ ਨੂੰ ਪੁੱਛਣਾ ਚਾਹੁੰਦਾ, ਕੀ ਜ਼ਿਲ੍ਹੇ 'ਚ ਇੱਕੋ ਹੀ ਬੰਦਾ?
ਜੀ।
ਕੀ ਤੁਹਾਨੂੰ ਲੋਕਾਂ ਦੀ ਪਰਖ ਨਹੀਂ ਹੈਗੀ? ਕੀ ਤੁਹਾਨੂੰ ਸੀਨੀਅਰਟੀ ਦੀ ਪਰਖ ਨਹੀਂ ਹੈਗੀ?
ਜੀ। ਜੀ।
ਕੀ ਤੁਹਾਨੂੰ ਇਹ ਨਹੀਂ ਪਤਾ ਵੀ ਲੋਕਾਂ ਦੇ ਪਿੱਛੇ ਕਿੰਨੇ ਲੋਕ ਨੇ, ਕੌਣ ਆਪਣਾ ਵਰਕ ਕਰ ਰਿਹਾ, ਕੌਣ ਬੂਥ ਲੈਵਲ ਤੇ ਕਾਮਯਾਬ ਹੈ, ਕੌਣ ਵਾਰਡ ਲੈਵਲ ਤੇ ਕਾਮਯਾਬ ਹੈ, ਕਿਹਨੇ ਅੱਜ ਤੱਕ ਮਿਹਨਤ ਕੀਤੀ, ਘਾਲਣਾ ਕੀਤੀ, ਤੁਹਾਨੂੰ ਇਹ ਦਿਖਦਾ ਨਹੀਂ?
ਬਿਲਕੁਲ। ਇਹ ਗੱਲ ਕਰੀਏ।
ਕੀ ਤੁਹਾਨੂੰ ਕੋਈ ਇੱਕ ਪ੍ਰਧਾਨ, ਤੁਸੀਂ ਚਲੋ ਪ੍ਰਧਾਨ ਬਣਾਤਾ, ਪ੍ਰਧਾਨ ਇੱਕ ਨੇ ਬਣਨਾ, ਸਾਰਿਆਂ ਨੇ ਪ੍ਰਧਾਨ ਨਹੀਂ ਬਣਨਾ, ਪਰ ਉਸ ਪ੍ਰਧਾਨ ਦੇ ਪਿੱਛੇ ਵੀ ਆਪਣੀ ਸੀਆਈਡੀ ਰੱਖੋ।
ਬਿਲਕੁਲ ਬਿਲਕੁਲ ਬਿਲਕੁਲ। ਜੀ।
ਤੁਹਾਡੇ 104 ਸਾਲ ਪੁਰਾਣੀ ਪਾਰਟੀ ਹੈ, ਛੋਟੀ ਨਹੀਂ ਹੈਗੀ। ਉਹਦੇ ਪਿੱਛੇ ਵੀ ਸੀਆਈਡੀ ਰੱਖੋ, ਉਹ ਕੀ ਕਰਦਾ ਪਿਆ ਹੈ?
ਬਿਲਕੁਲ। ਜੀ।
ਉਹ ਕਾਲੇ ਧੰਦੇ ਕਰਦਾ ਪਿਆ ਸ਼ਹਿਰ ਦੇ ਵਿੱਚ।
ਤੁਹਾਨੂੰ ਕੀ ਲੱਗਦਾ ਲੋਕ ਸਭਾ ਦੇ ਵਿੱਚ ਵੀ ਹਾਰ ਮੰਨਣ ਦੀ ਹੈ?
ਹਾਂਜੀ।
ਲੋਕ ਸਭਾ ਦੇ ਜਦੋਂ ਚੁਣਾਵ ਹੋਏ ਉਦੋਂ ਵੀ ਤੁਹਾਨੂੰ ਲੱਗਦਾ ਕਿ ਉਹਦੇ ਵਿੱਚ ਹਾਰ ਮੰਨਣ ਜੀ ਹੈ?
ਬਿਲਕੁਲ ਜੀ। ਜਲੰਧਰ ਜ਼ਿਲ੍ਹੇ ਦੇ ਵਿੱਚ ਅਗਰ akali dal ਕਾਮਯਾਬ ਨਹੀਂ ਹੋ ਰਿਹਾ, ਇਹ ਮੰਨਣ ਐਂਡ ਕੰਪਨੀ ਦਾ ਸਾਰਾ ਕੀਤਾ ਧਾਰਾ।
ਹੁਣ
ਵਰਕਰ ਕੰਮ ਕਰਨਾ ਚਾਹੁੰਦਾ ਹੈ, ਪਰ ਪ੍ਰਧਾਨ ਇਹਨਾਂ ਨੂੰ ਕੰਮ ਨਹੀਂ ਕਰਨ ਦੇ ਰਿਹਾ।
ਹੁਣ ਦੀਪ ਜੀ ਕੀ ਆਪਣਾ ਅਗਲਾ ਫੈਸਲਾ ਰਹੇਗਾ? ਕਿਵੇਂ ਚੁਣਾਵ ਲੜੇ, ਪਾਰਟੀ ਦੀ ਟਿਕਟ ਤੇ ਲੜੇ ਜਾਣਗੇ, ਕਿਵੇਂ ਰਹੇਗਾ ਕਿ ਵਾਪਸ ਲਿੱਤੀ ਜਾਵੇਗੀ ਕਿ ਨਹੀਂ ਲੜੋਗੇ, ਕਿਵੇਂ ਹੁਣ ਰਹੇਗਾ?
ਦੇਖੋ, ਸਾਡੇ ਕੋਲ ਪਾਰਟੀ ਦਾ ਸਿੰਬਲ ਹੈ shiromani akali dal ਦੇ ਬੀਬੀ ਸੁਰਜੀਤ ਕੌਰ ਜੀ ਕੈਂਡੀਡੇਟ ਨੇ, ਉਹਨਾਂ ਕੋਲ ਤਕੜੀ ਚੋਣ ਨਿਸ਼ਾਨ ਹੈ।
ਜੀ। ਜੀ। ਜੀ।
ਕੁਛ ਲੋਕਾਂ ਦੇ ਕਹਿਣ ਨਾਲ ਅਸੀਂ akali dal ਚੋਂ ਬਾਹਰ ਨਹੀਂ ਨਿਕਲ ਜਾਣਾ, ਕਿਉਂਕਿ akali dal ਸਾਡਾ ਹੈ, ਸਾਡੇ ਬਜ਼ੁਰਗਾਂ ਦਾ akali dal ਹੈ, ਸਾਡੇ ਖੂਨ 'ਚ ਵਸਿਆ akali dal, ਠੀਕ ਹੈ ਨਾ ਜੀ?
ਜੀ। ਬਿਲਕੁਲ। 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 ਰਾਈਟ।
ਜੇ ਮੰਨਣ ਕਵੇ ਵੀ ਭਾਈ ਤੈਨੂੰ ਅਸੀਂ ਗੱਦਾਰੀ ਦਾ ਟੈਗ ਦੇ ਕੇ ਅਸੀਂ ਤੁਹਾਨੂੰ ਪਾਰਟੀ ਚੋਂ ਕੱਢ ਦਾਂਗੇ, ਇਹ ਤਾਂ ਅਸੀਂ ਹੋਣ ਨਹੀਂ ਦੇਣਾ। ਅਸੀਂ ਮੰਨਣ ਨੂੰ ਕਢਾਵਾਂਗੇ ਪਾਰਟੀ ਚੋਂ, ਇਹਦੀ ਟੀਮ ਨੂੰ ਕਢਾਵਾਂਗੇ ਜਿਨ੍ਹਾਂ ਨੇ ਬੇੜਾ ਗਰਕ ਕੀਤਾ ਸ਼ਹਿਰ ਦਾ। ਅਸੀਂ ਆਪਣੇ ਭਾਈਚਾਰੇ ਨਾਲ, ਆਪਣੇ ਲੋਕਾਂ ਨਾਲ, ਆਪਣੇ ਯਾਰਾਂ ਮਿੱਤਰਾਂ ਨਾਲ, ਦੋਸਤਾਂ ਨਾਲ ਸਲਾਹ ਮਸ਼ਵਰੇ ਤੋਂ ਬਾਅਦ ਇੱਕ ਅੱਧੇ ਦਿਨ 'ਚ ਤੁਹਾਨੂੰ ਸਾਰੇ ਮੀਡੀਆ ਨੂੰ ਦੱਸਾਂਗੇ ਵੀ ਅਸੀਂ ਚੋਣ ਲੜਨੀ ਹੈ, ਕਿੱਦਾਂ ਲੜਨੀ ਹੈ।
ਜੀ, ਮਤਲਬ ਹੁਣ ਚੋਣ ਲੜਨ ਦਾ ਹਜੇ ਫੈਸਲਾ ਹਜੇ ਇੱਕ ਅੱਧੇ ਦਿਨ ਚ ਲਿੱਤਾ ਜਾਵੇਗਾ।
ਸਾਡੀ ਸ਼ਾਮੀ ਬੈਠਕ ਹੈਗੀ ਹੈ, ਅਸੀਂ ਸ਼ਾਮੀ ਆਪਣੇ ਭਾਈਚਾਰੇ ਨਾਲ ਬਹਿਣਾ ਵੇ, ਫਿਰ ਅਸੀਂ ਫੈਸਲਾ ਲਵਾਂਗੇ ਇਸ ਬਾਰੇ।
ਠੀਕ।
ਹਾਂਜੀ।
ਇਹ ਸਨ ਸਾਡੇ ਨਾਲ ਬੀਬੀ ਸੁਰਜੀਤ ਕੌਰ, ਜੋ shiromani akali dal ਤੋਂ ਕੈਂਡੀਡੇਟ ਸਨ, ਉਹਨਾਂ ਦੇ ਬੇਟੇ ਦੀਪ ਸਿੰਘ, ਜਿਨ੍ਹਾਂ ਨੇ ਕਿਹਾ ਕਿ ਅਸੀਂ ਜਿਹੜਾ ਚੁਣਾਵ ਲੜਨ ਦਾ ਫੈਸਲਾ ਜਿਹੜਾ ਇੱਕ ਅੱਧੇ ਦਿਨ ਦੇ ਵਿੱਚ ਕਰਾਂਗੇ ਕਿ ਚੁਣਾਵ ਜਿਹੜਾ ਲੜਨਾ ਹੈ ਕਿ ਨਹੀਂ ਲੜਨਾ, ਕਿਉਂਕਿ ਪਾਰਟੀ ਨੇ ਤੇ ਪਾਰਟੀ ਦੇ ਕੁਝ ਲੀਡਰਾਂ ਨੇ ਕਹਿਤਾ ਹੈ ਕਿ ਤੁਸੀਂ ਹੁਣ ਪਾਰਟੀ ਦਾ ਆਰਡਰ ਹੈ, ਸੁਖਬੀਰ ਸਿੰਘ ਬਾਦਲ ਜੀ ਦਾ ਆਰਡਰ ਹੈ ਕਿ ਤੁਸੀਂ ਚੁਣਾਵ ਨਾ ਲੜੋ, ਤੁਹਾਨੂੰ ਨਾ ਲੜਨ ਦੇ ਜਿਹੜੇ ਹੈ ਕਹੇ ਗਏ ਹੈ। ਤੇ ਹੁਣ ਦੀਪ ਸਿੰਘ ਦਾ ਕਹਿਣਾ ਹੈ ਕਿ ਅਸੀਂ ਵਿਚਾਰ ਕਰਾਂਗੇ, ਆਪਸੀ ਘਰ ਦੇ ਵਿੱਚ ਵਿਚਾਰ ਕਰਾਂਗੇ ਔਰ ਜਿਹੜੇ ਆਪਣੇ ਮਹੱਲਾ ਨਿਵਾਸੀ ਨੇ ਔਰ ਪਾਰਟੀ ਦੇ ਜਿਹੜੇ ਵਰਕਰ ਨੇ, ਜਿਹੜੇ ਨਾਲ ਜੁੜੇ ਹੋਏ ਨੇ, ਉਹਨਾਂ ਤੋਂ ਜਾਣਾਂਗੇ ਕਿ ਅਸੀਂ ਚੁਣਾਵ ਲੜੀਏ ਕਿ ਜਿਹੜੀ ਇਹ ਟਿਕਟ ਨੂੰ ਵਾਪਸ ਕਰ ਦਿੱਤਾ ਜਾਵੇ। jalandhar ਤੋਂ ਕੈਮਰਾਮੈਨ ਰਾਜੂ ਦੇ ਨਾਲ ਅੰਕਿਤ ਜੁਨੇਜਾ, Tehlka Punjabi TV.